ਹਾਂ ਬਈ, ਠੀਕ ਹੈ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ
ਮੁਰਦਾਬਾਦ! ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ! ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ! ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ! ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਦਲਿਤਾਂ ਤੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਦਲਿਤਾਂ ਤੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਦਲਿਤਾਂ ਤੇ ਅਤਿਆਚਾਰ ਬੰਦ ਕਰੋ!
ਰੌਂਗ ਸਾਈਡ ਤੋਂ।
ਦਲਿਤਾਂ ਤੇ ਅਤਿਆਚਾਰ
ਇੱਧਰ ਹੋਇਓ, ਪਰਲੀ ਸਾਈਡ।
ਇੱਧਰ ਆ ਜਾਓ, ਇੱਧਰ ਆ ਜਾਓ।
ਦਲਿਤਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਏ, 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 ਹਾਏ!
ਅੱਗੇ ਹੋ ਲੈਣਾ, ਇਹ ਜਮਾਂ।
ਹਾਏ, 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 ਹਾਏ! ਹਾਏ, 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 ਹਾਏ! ਦਲਿਤਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੀਜੇਪੀ ਹਾਏ ਹਾਏ! ਹਾਏ, ਹਾਏ, ਹਾਏ! ਬੀਜੇਪੀ ਹਾਏ ਹਾਏ! ਹਾਏ, ਹਾਏ, ਹਾਏ! ਦਲਿਤਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦਲਿਤਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਭਾਜਪਾ ਸਰਕਾਰ ਹਾਏ ਹਾਏ! ਹਾਏ, ਹਾਏ, ਹਾਏ! ਭਾਜਪਾ ਸਰਕਾਰ ਹਾਏ ਹਾਏ! ਹਾਏ, ਹਾਏ, ਹਾਏ!
ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਰੋਸ ਮਾਰਚ, ਕੈਂਡਲ ਮਾਰਚ ਕਰਿਆ। ਇਸ ਕੈਂਡਲ ਮਾਰਚ ਦੇ ਤਹਿਤ ਅਸੀਂ ਜਿਹੜੇ ਦਲਿਤਾਂ ਤੇ, ਗਰੀਬਾਂ ਤੇ, ਪਿਛੜਿਆਂ ਤੇ, ਕਿਸਾਨਾਂ ਤੇ ਜਾਂ ਜਿਹੜੀਆਂ ਜਮਾਤਾਂ ਨੇ, ਉਹਨਾਂ ਤੇ ਜਿਹੜਾ ਸ਼ੋਸ਼ਣ ਹੋ ਰਿਹਾ ਉਹਨਾਂ ਦਾ, ਜਿਹੜੀ ਮੌਜੂਦਾ ਬੀਜੇਪੀ ਦੀ ਸਰਕਾਰ ਹੈ, ਉਹਦੀ ਸੋਚ ਹੈ ਜਿਹੜੀ, ਉਹ ਧਨਾੜਾਂ ਨੂੰ ਤੇ ਇੱਕੋ ਜਮਾਤਾਂ ਨੂੰ ਅੱਗੇ ਕਰਕੇ, ਦੇਸ਼ 'ਚ ਦੰਗੇ ਕਰਾ ਕੇ, ਵੋਟ ਚੋਰੀ ਕਰਕੇ, ਇਹ ਸਾਰੀਆਂ ਚੀਜ਼ਾਂ ਕਰਕੇ ਉਹ ਪੂਰੇ ਦੇਸ਼ ਤੇ ਕਾਬਜ ਹੋਣੇ ਚਾਹੁੰਦੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਪੀ ਪੂਰਨ ਕੁਮਾਰ ਜੀ, ਜਿਹੜੇ ਏਡੀਜੀਪੀ ਹੋ ਕੇ, ਆਈਪੀਐਸ ਹੋ ਕੇ, ਜਿਨ੍ਹਾਂ ਨੇ ਆਪਦੇ ਆਪ ਨੂੰ ਗੋਲੀ ਮਾਰ ਲਈ, ਅਜਿਹੇ ਇਨਸਾਨ ਜੇ ਇਸ ਦੇਸ਼ 'ਚ ਦਲਿਤ ਇਨਸਾਨ ਸੁਰੱਖਿਅਤ ਨਹੀਂ ਹੈ, ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਫਿਰ ਆਮ ਜਨਤਾ ਨੂੰ, ਆਮ ਦਲਿਤ ਗਰੀਬਾਂ ਨੂੰ ਕਿਵੇਂ ਇਨਸਾਫ ਮਿਲੂਗਾ? ਅਸੀਂ ਚਾਹੁੰਦੇ ਹਾਂ ਵੀ 8 ਪੇਜ ਦਾ ਜਿਹੜਾ ਨੋਟ ਲਿਖ ਕੇ ਗਏ ਆ, ਉਸ ਨੋਟ ਦੇ ਮੁਤਾਬਕ ਜਿੰਨੇ ਵੀ ਅਫਸਰਾਂ ਦੇ ਜਾਂ ਜਿਨ੍ਹਾਂ ਦੇ ਵੀ ਨਾਮ ਲਿਖੇ ਆ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਉਹ ਸਸਪੈਂਡ ਹੋਣੇ ਚਾਹੀਦੇ ਆ ਤੇ ਉਸ ਪੀੜਤ ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ ਹੈ। ਕਿਉਂਕਿ ਜਿਹੜੀ ਆਰਐਸਐਸ ਹੈ, ਉਹਦੀ ਮਨੋਵਿਰਤੀ ਸੋਚ ਹੈ, ਜਿਹੜੀ ਬੀਜੇਪੀ ਹੈ, ਉਹਦੀ ਮਜਬੂਰੀ ਹੈ ਸੰਵਿਧਾਨ ਨੂੰ ਮੰਨਣਾ, ਕਿਉਂਕਿ ਉਹਨੂੰ ਪਤਾ ਹੈ ਵੀ ਜੇ ਸੰਵਿਧਾਨ ਨੂੰ ਅਸੀਂ ਕੁਝ ਕਰਾਂਗੇ ਤਾਂ ਦਲਿਤ ਲੋਕ ਜਾਂ ਆਮ ਲੋਕ ਸਾਡੇ ਪਿੱਛੇ ਪੈ ਜਾਣਗੇ ਤੇ ਸਾਡਾ ਖਾਤਮਾ ਹੋ ਜਾਊਗਾ। ਇਸ ਤੋਂ ਪਹਿਲਾਂ ਵੀ ਇੱਕ ਰਾਏਬਰੇਲੀ ਦੇ ਵਿੱਚ ਕਿਸਾਨ ਮੁੰਡਾ, ਨੌਜਵਾਨ ਮੁੰਡਾ ਦਲਿਤ ਸੀ, ਉਹਨੂੰ ਮਾਰ ਕੁੱਟ ਕੁੱਟ ਕੇ ਮਾਰਤਾ। ਉਸ ਤੋਂ ਬਾਅਦ 26 ਜਨਵਰੀ ਜਿਹੜੀ 19 2025 ਸੀ, ਉਦੋਂ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦਾ ਅੰਮ੍ਰਿਤਸਰ ਕੰਨੀ ਅਪਮਾਨ ਹੋਇਆ। ਤਾਂ ਸਾਡੀ ਇਹੀ ਮੰਗ ਹੈ, ਇਹੀ ਸਾਡੀ ਗੱਲ ਹੈ ਕਿ ਜੇਕਰ ਉਹਨਾਂ ਨੇ ਇਹ ਕਾਰਵਾਈ ਨਾ ਕੀਤੀ, ਆਪਦੀ ਇਹ ਸੋਚ ਨਾ ਛੱਡੀ ਜਾਂ ਬੀਜੇਪੀ ਨੇ ਇਸੇ ਤਰੀਕੇ ਨਾਲ ਦੇਸ਼ ਦੇ ਲੋਕਾਂ ਨੂੰ ਵੰਡਣਾ ਚਾਹਿਆ, ਤਾਂ ਇਹ ਚੀਜ਼ ਕਾਂਗਰਸ ਪਾਰਟੀ ਕਦੇ ਵੀ ਹੋਣ ਨਹੀਂ ਦੇਵੇਗੀ। ਬਾਬਾ ਭੀਮ ਰਾਓ ਅੰਬੇਡਕਰ ਜੀ, ਡਾਕਟਰ ਸਾਹਿਬ, ਉਹਨਾਂ ਨੇ ਦੇਸ਼ ਵਾਸਤੇ ਸੰਵਿਧਾਨ ਬਣਾ ਕੇ ਹਰੇਕ ਜਾਤੀ ਵਾਸਤੇ, ਹਰੇਕ ਜਮਾਤ ਵਾਸਤੇ ਅਧਿਕਾਰ ਕਾਨੂੰਨ ਬਣਾਏ, ਨਿਆਂ ਦੇ ਸਾਧਨ ਬਣਾਏ। ਬਾਬਾ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਤੇ ਪਹਿਰਾ ਤਾਂ ਦੇਣਾ ਹੀ ਪੈਣਾ ਮੌਜੂਦਾ ਬੀਜੇਪੀ ਸਰਕਾਰ ਨੂੰ। ਇੰਨਾ ਲੰਮਾ ਉਹਨਾਂ ਦਾ ਨਹੀਂ ਚੱਲ ਸਕਦਾ। ਇਸ ਕਰਕੇ ਮੇਰੀ ਗੁਰੂ ਮਹਾਰਾਜ ਦੇ ਉਸ ਸੱਚੇ ਪਾਤਸ਼ਾਹ ਨੂੰ ਵੀ ਬੇਨਤੀ ਹੈ ਕਿ ਬਾਬਾ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਸੰਵਿਧਾਨ ਰੱਖਿਆ, ਜਿਹੜੇ ਅਮਰ ਨੇ, ਉਹਨਾਂ ਦਾ ਰੂਪ ਧਾਰਨ ਕਰਕੇ ਦੇਸ਼ ਦੇ ਵਿੱਚ ਫੇਰ ਭੇਜੋ। ਕਿਉਂਕਿ ਜੇਕਰ ਇਸੇ ਤਰੀਕੇ ਨਾਲ ਚੱਲੀ ਗਿਆ ਤਾਂ ਜਿਵੇਂ ਦੂਜੇ ਮੁਲਕਾਂ 'ਚ, ਜਿਵੇਂ ਨੇਪਾਲ 'ਚ, ਹੋਰ ਦੇਸ਼ਾਂ 'ਚ ਆਏ ਲੋਕ ਦੰਗੇ ਹੋਏ, ਲੋਕਾਂ ਨੇ ਜਾ ਕੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਰਾਜਨੀਤਿਕ ਸੀ ਉਹਨਾਂ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਕਿਤੇ ਇਹੋ ਜਿਹੀਆਂ ਸਥਿਤੀਆਂ ਹਿੰਦੁਸਤਾਨ ਦੇ ਵਿੱਚ ਵੀ ਨਾ ਬਣ ਜਾਣ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਤੇ ਪਹਿਰਾ ਦੇਣਾ ਜ਼ਰੂਰੀ ਹੈ। ਸਾਨੂੰ ਨਿਆਂ ਚਾਹੀਦਾ ਹੈ। ਪੀ ਪੂਰਨ ਕੁਮਾਰ ਜੀ, ਉਹਨਾਂ ਦੇ ਹਤਿਆਰਿਆਂ ਨੂੰ, ਜਿਨ੍ਹਾਂ ਦੇ 8 ਪੇਜਾਂ ਦੇ ਨੋਟ 'ਚ ਨਾਮ ਲਿਖੇ ਹੋਏ ਆ, ਉਹ ਨੋਟਾਂ ਦੇ ਵਿੱਚ ਨੋਟ ਜਿਹੜਾ ਬਣਿਆ ਹੋਇਆ ਸੁਸਾਈਡ ਨੋਟ, ਉਹਦੇ ਮੁਤਾਬਕ ਪਰਚਾ ਦਰਜ ਹੋ ਕੇ, ਗ੍ਰਿਫਤਾਰੀਆਂ ਹੋ ਕੇ ਨਿਆਂ ਮਿਲਣਾ ਚਾਹੀਦਾ ਹੈ। ਔਰ ਜਿਹੜੀ ਬੀਜੇਪੀ ਦੀ ਵਿਚਾਰਧਾਰਾ ਹੈ, ਉਹਨੂੰ ਉਹਨਾਂ ਨੂੰ ਹਰ ਕੀਮਤ ਤੇ ਬਦਲਣਾ ਹੀ ਪੈਣਾ ਹੈ।
ਉਹਨਾਂ ਦੀ ਪਤਨੀ ਨੇ ਮੰਗ ਕੀਤੀ ਹੈ, ਸੀਬੀਆਈ ਤੋਂ ਮੰਗ ਕੀਤੀ ਹੈ।
ਬਿਲਕੁਲ, ਸਾਡੇ ਨਾਲ ਹੋਰ ਵੀ ਸੀਨੀਅਰ ਆਗੂ ਹੈਗੇ, ਗੱਲਬਾਤ ਕਰਦੇ ਹੈਗੇ।
ਕਹਿੰਦੇ ਕੁਝ ਨਾਮ ਕੱਢਤੇ, FIR ਦਰਜ ਦੇ ਵਿੱਚੋਂ ਕੱਢਤੇ ਸੀ ਨਾਮ, 13 ਜਣਿਆਂ ਦੇ ਨਾਮ ਆ ਜੀ ਉਹਦੇ ਵਿੱਚ, ਕੁਝ ਨਾਮ ਕੱਢਤੇ।
ਕੱਢਤੇ ਸੀਗੇ।
ਕਿਵੇਂ, ਕੀ ਕਹਿਣਾ ਚਾਹੋਗੇ ਤੁਸੀਂ?
ਜਿੱਥੋਂ ਤੱਕ ਉਹਨਾਂ ਨੇ ਸੀਬੀਆਈ ਦੀ ਮੰਗ ਕੀਤੀ ਹੈ, ਅਸੀਂ ਵੀ ਉਹਨਾਂ ਦੀ ਗੱਲ ਤੇ ਪਹਿਰਾ ਦਿੰਦੇ ਹਾਂ। ਜੋ ਪਰਿਵਾਰ ਦਾ ਦੁੱਖ ਹੈ, ਉਸ ਪਰਿਵਾਰ ਦੇ ਦੁੱਖ ਤੇ ਅਸੀਂ ਪਹਿਰਾ ਦਿੰਦੇ ਹਾਂ। ਜੋ ਵੀ ਉਹਨਾਂ ਦੀ ਮੰਗ ਆ, ਉਹ ਪੂਰੀ ਹੋਣੀ ਚਾਹੀਦੀ ਹੈ। ਕਾਂਗਰਸ ਪਾਰਟੀ ਨੇ ਵੀ ਇਹੀ ਮੰਗ ਰੱਖੀ ਹੈ ਵੀ ਜੇਕਰ ਜਿਨ੍ਹਾਂ ਦੇ ਵੀ ਨਾਮ ਹੈ, ਪਰਚਾ ਦਰਜ ਕਰਕੇ, ਗ੍ਰਿਫਤਾਰੀ ਕਰਕੇ ਇੱਕ ਆਈਪੀਐਸ ਅਫਸਰ, ਏਡੀਜੀਪੀ, ਜਿਹਦੀ ਵਾਈਫ ਆਈਏਐਸ ਹੈ, ਅਗਰ ਉਹ ਨਿਆਂ ਵਾਸਤੇ ਤਰਸ ਰਹੀ ਹੈ, ਫਿਰ ਮੌਜੂਦਾ ਬੀਜੇਪੀ ਦੀ ਸਰਕਾਰ ਤੋਂ ਕੀ ਉਮੀਦ ਕਰ ਸਕਦੇ? ਕਿਉਂਕਿ ਸੈਂਟਰ ਦੀ ਸਰਕਾਰ ਹੈ, ਚੰਡੀਗੜ੍ਹ ਯੂਟੀ ਉਹਨਾਂ ਦੇ ਅੰਡਰ ਹੈ, ਉਹਨਾਂ ਦੇ ਜਿਹੜਾ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਨਾਂ ਨੇ ਬਾਬਾ ਸਾਹਿਬ ਦਾ ਨਿਰਾਦਰ ਕੀਤਾ। ਇਹ ਚੀਜ਼ਾਂ ਤੋਂ ਪਤਾ ਲੱਗਦਾ ਵੀ ਇਹ ਸਾਰੀ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ। ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਸੜਕਾਂ ਤੇ ਲਿਆ ਕੇ ਦੰਗੇ ਕਰਾਉਣ ਦੀ ਨੀਤ ਨਾਲ ਬੀਜੇਪੀ ਚੱਲ ਰਹੀ ਹੈ, ਕਿਉਂਕਿ ਅੱਜ ਦੇਸ਼ 'ਚ ਉਹਨਾਂ ਨੂੰ ਸਾਰਿਆਂ ਨੇ ਨਕਾਰ ਦਿੱਤਾ ਹੈ।
ਰਾਜਨ ਜੀ, ਅੱਜ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਕੈਂਡਲ ਮਾਰਚ, ਕਿੱਥੋਂ ਲੈ ਕੇ ਕਿੱਥੋਂ ਸ਼ੁਰੂ ਹੋਇਆ?
ਅਸੀਂ ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਤੋਂ ਸ਼ੁਰੂ ਕਰਕੇ ਸ਼ਹਿਰ ਤੋਂ ਹੁੰਦੇ ਹੋਏ ਆਰੀਆ ਸਮਾਜ ਚੌਂਕ, ਸ਼ਹੀਦ ਭਗਤ ਸਿੰਘ ਜੀ ਨੂੰ ਇਹ ਕੈਂਡਲਸ ਦਾ ਬਾਅਦ ਕਰਕੇ ਪ੍ਰਣਾਮ ਕਰਕੇ ਉਹਨਾਂ ਦੇ ਮੂਹਰੇ ਵੀ ਅਸੀਂ ਅਰਦਾਸ ਕਰਾਂਗੇ, ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਨੂੰ ਅੱਜ ਇੱਥੋਂ ਤੱਕ ਸਾਨੂੰ ਆਜ਼ਾਦ ਕਰਾ ਕੇ ਆਜ਼ਾਦੀ ਦਿੱਤੀ, ਵੀ ਸਾਨੂੰ ਦੁਬਾਰਾ ਤੁਸੀਂ ਆਪਦੀ ਸੋਚ ਤੇ ਜਿਹੜੀ ਵੀ ਹੈ ਉਹਦੇ ਮੁਤਾਬਕ ਅੱਜ ਦੇਸ਼ ਨੂੰ ਫੇਰ ਤੁਹਾਡੀ ਲੋੜ ਹੈ। ਅਸੀਂ ਇਹ ਕੈਂਡਲਸ ਉਹਨਾਂ ਨੂੰ ਨਮਨ ਕਰਕੇ ਅਰਪਣ
ਠੀਕ। ਇਹ ਸੀ ਰਾਜਿੰਦਰ।
ਸਰ, ਕੀ ਨਾਮ ਹੈ ਤੁਹਾਡਾ, ਕੀ ਹੋਇਆ?
ਮੇਰਾ ਨਾਮ ਟਹਿਲ ਸਿੰਘ ਸੰਧੂ ਆ। ਮੈਂ ਪੰਜਾਬ ਕਾਂਗਰਸ ਦਾ ਲੀਡਰ ਹਾਂ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਅੱਜ ਇਸ ਚੌਂਕ ਦੇ ਵਿੱਚ ਇਕੱਠੀ ਹੋਈ ਹੈ। ਤੇ ਅਸੀਂ ਜਿਹੜਾ ਪਿਛਲੇ ਹਫਤੇ ਤੋਂ ਇੱਕ ਬਹੁਤ ਵੱਡਾ ਅਤਿਆਚਾਰ ਹੋਇਆ ਦਲਿਤਾਂ ਦੇ ਨਾਲ, ਦਲਿਤ ਪਰਿਵਾਰ ਦੇ ਇੱਕ ਬਹੁਤ ਸੀਨੀਅਰ ਆਗੂ ਜਿਹੜੇ ਡੀਜੀਪੀ ਲੈਵਲ ਦੇ ਵਾਈ ਪੂਰਨ ਕੁਮਾਰ ਜੀ ਨੂੰ ਆਤਮ ਹੱਤਿਆ ਕਰਨੀ ਪਈ, ਸੁਸਾਈਡ ਕਰਨਾ ਪਿਆ ਔਰ ਮਜਬੂਰ ਹੋ ਕੇ, ਕਿਉਂਕਿ ਉੱਥੋਂ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੂੰ ਨਿਆਂ ਨਹੀਂ ਦੇ ਸਕੀ। ਤੇ ਅੱਜ ਅਸੀਂ ਕੈਂਡਲ ਮਾਰਚ ਕਰਨ ਜਾ ਰਹੇ ਹਾਂ। ਉਹਨਾਂ ਦੀ ਧਰਮ ਪਤਨੀ ਵੀ ਜਿਹੜੀ ਆਈਏਐਸ ਆ, ਤੇ ਉਹ ਵੀ ਪਿਛਲੇ ਇੱਕ ਹਫ਼ਤੇ ਤੋਂ ਆਪਣੇ ਜਿਹੜੇ ਘਰ ਵਾਲੇ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਾਉਣ ਵਾਸਤੇ ਖੱਬੇ ਸੱਜੇ ਜ਼ੋਰ ਲਗਾ ਰਹੀ ਆ, ਸਰਕਾਰ ਕੋਲੇ ਬਹੁਤ ਵੱਡੀਆਂ ਤਰਲੇ ਮਿੰਨਤਾਂ ਕਰ ਰਹੀ ਹੈ, ਲੇਕਿਨ ਉਹਨਾਂ ਨੂੰ ਨਿਆਂ ਨਹੀਂ ਮਿਲਣ ਜਾ ਰਿਹਾ। ਤੇ ਸੋ ਅਸੀਂ ਇਸ ਕਰਕੇ ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਇਕੱਠੇ ਹੋਏ ਆ। ਕੁਝ ਦਿਨ ਪਹਿਲਾਂ ਵੀ ਅਸੀਂ ਇਹਨਾਂ ਦੇ ਮੋਦੀ ਜੀ ਦਾ ਪੁਤਲਾ ਫੂਕਿਆ ਸੀ ਤੇ ਅੱਜ ਅਸੀਂ ਕੈਂਡਲ ਮਾਰਚ ਕਰਨਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ, ਧਰਮਾਂ ਦੇ ਨਾਂ ਤੇ ਰਾਜਨੀਤੀ ਕਰਨਾ। ਔਰ ਤੁਸੀਂ ਦੇਖੋ, ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦੇ ਜਿਹੜੇ ਸਾਡੇ ਚੀਫ ਜਸਟਿਸ ਸੀ ਗਵਈ ਸਾਹਿਬ, ਉਹਨਾਂ ਤੇ ਵੀ ਇੱਕ ਬਹੁਤ ਇਹਨਾਂ ਦੀ ਘਿਨਾਉਣੀ ਹਰਕਤ ਹੋਈ। ਬੀਜੇਪੀ ਦੇ ਇੱਕ ਸ਼ਰਾਰਤੀ ਅਨਸਰ ਨੇ ਉਹਨਾਂ ਤੇ ਜੁੱਤੀ ਸੱਟੀ ਗਈ। ਸੋ ਇਹੋ ਜਿਹੀਆਂ ਜਿਹੜੀਆਂ ਨੀਤੀਆਂ ਤੇ ਇਹਨਾਂ ਦੀਆਂ ਕਾਰਵਾਈਆਂ ਨੇ ਬੀਜੇਪੀ ਦੀ, ਉਹਨਾਂ ਨੂੰ ਸੁਚੇਤ ਕਰਨ ਵਾਸਤੇ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਤੇ ਲੋਕਾਂ ਨੂੰ ਅਸੀਂ ਇਸ ਦੇ ਵਿੱਚ ਖੁੱਲ੍ਹਾ ਸੱਦਾ ਦੇ ਰਹੇ ਹਾਂ।